ਟੀਵੀ ਚੈਨਲਾਂ ਉੱਤੇ ਬਹਿ ਕੇ Gurleen Chopra ਬੜੇ ਲੰਮੇ ਚੌੜੇ ਭਾਸ਼ਣ ਦਿਆ ਕਰਦੀ ਸੀ ਅਤੇ ਕਿਹਾ ਕਰਦੀ ਸੀ ਕਿ ਆਉਣ ਵਾਲੇ ਦਸ ਸਾਲਾਂ ਵਿੱਚ ਮੇਰੇ ਤੋਂ ਲਿਖ ਕੇ ਲੈ ਲਓ ਕਿ ਕੋਈ ਕੁੜੀ ਵਿਆਹ ਨਹੀਂ ਕਰਵਾਵੇਗੀ, ਉਹ ਇਕੱਲੀ ਰਹਿਣਾ ਪਸੰਦ ਕਰੇਗੀ, ਉਹ ਬੰਦੇ ਤੇ ਡਿਪੈਂਡ ਨਹੀਂ ਰਹੇਗੀ, ਉਹ ਬੰਦੇ ਤੋਂ ਬਗੈਰ ਵੀ ਚੰਗੀ ਤਰ੍ਹਾਂ ਜ਼ਿੰਦਗੀ ਜਿਉ ਸਕਦੀ ਹੈ। ਇਹਨਾਂ ਗੱਲਾਂ ਨੇ ਪੰਜਾਬ ਦੀਆਂ ਹੱਦੋਂ ਵੱਧ ਕੁੜੀਆਂ ਦੇ ਦਿਮਾਗ ਵਿੱਚ ਇਹ ਗੱਲ ਪਾ ਦਿੱਤੀ ਸੀ ਕਿ Gurleen Chopra ਸਹੀ ਕਹਿ ਰਹੀ ਹੈ, ਸਾਨੂੰ ਬੰਦਿਆਂ ਦੀ ਕੀ ਲੋੜ ਹੈ, ਅਸੀਂ ਵਿਆਹ ਕਿਉਂ ਕਰਵਾਈਏ। ਅਚਾਨਕ ਹੁਣ Gurleen Chopra ਨੇ ਆਪ ਹੀ ਵਿਆਹ ਕਰਵਾ ਲਿਆ ਤੇ ਇਸ ਬਾਰੇ ਕੋਈ ਗੱਲ ਵੀ ਕਰਨਾ ਨਹੀਂ ਚਾਹੁੰਦੀ। ਹੈਰਾਨੀ ਵਾਲੀ ਗੱਲ ਇਹ ਹੈ ਕਿ Gurleen Chopra ਦੀ ਆਪ ਦੀ ਉਮਰ ਤਕਰੀਬਨ ਪੈਂਤੀ ਸਾਲਾਂ ਦੀ ਹੈ ਅਤੇ ਉਸਨੇ ਜਿਸ ਮੁੰਡੇ ਨਾਲ ਵਿਆਹ ਕਰਵਾਇਆ ਹੈ ਉਸ ਦੀ ਉਮਰ ਤਕਰੀਬਨ ਬਾਈ ਤੇਈ ਸਾਲਾਂ ਦੀ ਹੈ। ਉਮਰ ਦਾ ਇੰਨਾ ਵੱਡਾ ਫਰਕ, ਹੁਣ ਐਸੇ ਗੱਲ ਨੇ ਸੋਸ਼ਲ ਮੀਡੀਆ ਉੱਤੇ ਤੜਥੱਲੀ ਜਿਹੀ ਮਚਾ ਕੇ ਰੱਖ ਦਿੱਤੀ ਹੈ। ਹੁਣ ਇੱਕ ਪਾਸੇ ਤਾਂ ਲੋਕ ਕਹਿ ਰਹੇ ਹਨ ਕਿ ਕਿੱਥੇ ਉਹ Gurleen Chopra ਜੋ ਕਿਹਾ ਕਰਦੀ ਸੀ ਕਿ ਬੰਦਿਆਂ ਤੋਂ ਬਗੈਰ ਵੀ ਜ਼ਿੰਦਗੀ ਚੰਗੀ ਤਰ੍ਹਾਂ ਲੰਘਾਈ ਜਾ ਸਕਦੀ ਹੈ, ਫਿਰ ਹੁਣ ਆਪ ਨੇ ਵਿਆਹ ਕਿਉਂ ਕਰਵਾਇਆ? ਤੇ ਦੂਜੇ ਪਾਸੇ ਟਰੋਲਰ ਉਹਨਾਂ ਨੂੰ ਟਰੋਲ ਵੀ ਕਰ ਰਹੇ ਹਨ। ਆਪ ਦੀ ਉਮਰ ਪੈਂਤੀ ਸਾਲਾਂ ਦੀ ਤੇ ਮੁੰਡਾ ਲੱਭਿਆ ਹੈ ਬਾਈ ਤੇਈ ਸਾਲਾਂ ਵਾਲਾ। ਇਸ ਤਰੀਕੇ ਦੀਆਂ ਗੱਲਾਂ ਸੋਸ਼ਲ ਮੀਡੀਆ ਤੇ ਪੂਰੇ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਹਨ। ਸੰਨ ਉੱਨੀ ਸੌ ਨੜਿਨਵੇਂ ਵਿੱਚ ਸੁਰਜੀਤ ਬਿੰਦਰਖੀਆ ਦੇ ਗੀਤ ਸਾਨੂੰ ਤੱਕ ਕੇ ਨਾ ਲੰਘ ਮੁੰਡਿਆ ਵਿੱਚ Gurleen Chopra ਨੇ ਬਤੌਰ ਹੀਰੋਇਨ ਕੰਮ ਕੀਤਾ ਸੀ। ਉਸ ਤੋਂ ਬਾਅਦ ਬੱਬੂ ਮਾਨ ਦੀ ਹਸ਼ਰ ਫਿਲਮ ਅਤੇ ਹੋਰ ਅਨੇਕਾਂ ਛੋਟੇ-ਮੋਟੇ ਫਿਲਮਾਂ ਤੇ ਵੱਡੇ ਰੋਲ ਕੀਤੇ। ਇੱਕ ਗੱਲ ਤਾਂ ਮੰਨਣੀ ਪਵੇਗੀ ਕਿ Gurleen Chopra ਦੀ ਜੋ ਸਿਹਤ ਹੈ ਉਹ ਉਵੇਂ ਹੈ ਜੋ ਸੁਰਜੀਤ ਬਿੰਦਰਖੀਆ ਦੀ ਸਾਨੂੰ ਤੱਕ ਕੇ ਨਾ ਲੰਘ ਮੁੰਡੇ ਦੇ ਗੀਤ ਵਿੱਚ ਸੀ। ਉਸ ਵਿੱਚ ਸਭ ਤੋਂ ਵੱਡਾ ਕਾਰਨ ਹੈ ਖਾਣ ਪਾਣ ਦਾ ਅਤੇ ਚੰਗੀ ਜੀਵਨ ਸ਼ੈਲੀ ਦਾ, ਤਾਂ ਹੀ ਇਸ ਦਾ ਉਮਰ ਦਾ ਕੋਈ ਪਤਾ ਨਹੀਂ ਲੱਗਦਾ। ਪਰ ਹੁਣ ਲੋਕ ਲਾੜੇ ਦੀ ਅਤੇ Gurleen Chopra ਦੀ ਉਮਰ ਨੂੰ ਲੈ ਕੇ ਵੱਖ-ਵੱਖ ਤਰੀਕੇ ਦੀਆਂ ਟਿੱਪਣੀਆਂ ਕਰ ਰਹੇ ਹਨ। ਕਮੈਂਟਾਂ ਵਿੱਚ ਕੁਝ ਲੋਕ ਇਹ ਵੀ ਕਹਿ ਰਹੇ ਹਨ ਕਿ Gurleen Chopra ਆਪਣੇ ਲਾੜੇ ਤੋਂ ਉਮਰ ਵਿੱਚ ਬਹੁਤ ਜ਼ਿਆਦਾ ਵੱਡੀ ਹੈ, ਇਹ ਪਤੀ ਪਤਨੀ ਘੱਟ ਬਜ਼ੁਰਗ ਜ਼ਿਆਦਾ ਲੱਗ ਰਹੀ ਹੈ। ਕੁਝ ਕੁ ਲੋਕਾਂ ਨੇ ਆਪਣੇ ਹੋਰ ਵਿਚਾਰ ਪ੍ਰਗਟ ਕੀਤੇ ਹਨ। ਇਸ ਦੇ ਪਿੱਛੇ ਮੁੱਖ ਕਾਰਨ Gurleen Chopra ਦਾ ਦਿੱਤਾ ਹੋਇਆ ਉਹ ਇੰਟਰਵਿਊ ਹੈ, ਜਿਸ ਵਿੱਚ ਉਸਨੇ ਕਿਹਾ ਕਿ ਹਮੇਸ਼ਾ ਕੁੜੀਆਂ ਦਾ ਪੱਖ ਲਿਆ ਹੈ, ਕੁੜੀਆਂ ਨੂੰ ਇੰਡੀਪੈਂਡੈਂਟ ਜਾਂ ਆਜ਼ਾਦੀ ਦੀ ਗੱਲ ਕੀਤੀ ਹੈ। ਇਹ ਵੀ ਗੱਲ ਕੀਤੀ ਹੈ ਕਿ ਔਰਤ ਕਿਸੇ ਦੀ ਪੈਰ ਦੀ ਜੁੱਤੀ ਨਹੀਂ, ਜੋ ਕਿ ਬਿਲਕੁਲ ਸਹੀ ਗੱਲ ਹੈ। ਪਰ ਨਾਲ ਦੀ ਨਾਲ ਇਹ ਵੀ ਕਿਹਾ ਹੈ ਕਿ ਔਰਤਾਂ ਨੂੰ ਬੰਦਿਆਂ ਤੇ ਡਿਪੈਂਡ ਹੋਣ ਦੀ ਕੋਈ ਲੋੜ ਨਹੀਂ, ਉਹ ਆਪ ਸਟੈਂਡ ਹੋ ਕੇ ਆਪਣੀ ਜ਼ਿੰਦਗੀ ਚੰਗੀ ਤਰ੍ਹਾਂ ਲੰਘਾ ਸਕਦੀ ਹੈ। ਉਸ ਦੀਆਂ ਐਸੀਆਂ ਗੱਲਾਂ ਸੁਣ ਕੇ ਲੋਕਾਂ ਨੇ ਇਹੀ ਅੰਦਾਜ਼ਾ ਲਾਇਆ ਸੀ ਕਿ Gurleen Chopra ਕਦੇ ਜ਼ਿੰਦਗੀ ਵਿੱਚ ਵਿਆਹ ਨਹੀਂ ਕਰਵਾਵੇਗੀ, ਕਿਉਂਕਿ ਉਹ ਖੁਦ ਇਹਨਾਂ ਗੱਲਾਂ ਦੀ ਪੈਰਵਾਈ ਕਰ ਰਹੀ ਸੀ। ਪਰ ਉਹ ਖੁਦ ਕਿਵੇਂ ਹੱਦ ਪਾਰ ਕਰ ਸਕਦੀ ਹੈ? ਉਹਨਾਂ ਦੀਆਂ ਗੱਲਾਂ ਨੂੰ ਬੜੇ ਗੌਰ ਨਾਲ ਔਰਤਾਂ ਸੁਣਿਆ ਕਰਦੀਆਂ ਸਨ ਅਤੇ ਆਪਣੇ ਆਪ ਨੂੰ ਆਜ਼ਾਦੀ ਵਿੱਚ ਵੇਖਣ ਦੇ ਸੁਪਨੇ ਲੈਣ ਲੱਗੀਆਂ ਸਨ। ਹਾਲਾਂਕਿ ਸਭ ਆਜ਼ਾਦ ਹਨ, ਜੇ ਬੰਦਾ ਕਮਾ ਕੇ ਲਿਆਉਂਦਾ ਹੈ ਤੇ ਔਰਤ ਉਸ ਕਮਾਈ ਨੂੰ ਆਪਣੇ ਹਿਸਾਬ ਨਾਲ ਘਰ ਦੇ ਵਿੱਚ ਲਾਉਂਦੀ ਹੈ ਤੇ ਘਰ ਚਲਾਉਂਦੀ ਹੈ, ਇਸੇ ਨੂੰ ਗ੍ਰਸਤੀ ਕਿਹਾ ਜਾਂਦਾ ਹੈ। ਤੇ ਦੂਜੇ ਪਾਸੇ ਜੇ ਕੋਈ ਕਹੇ ਕਿ ਸਾਨੂੰ ਬੰਦੇ ਦੀ ਲੋੜ ਨਹੀਂ, ਅਸੀਂ ਆਪ ਕਮਾ ਲਵਾਂਗੀਆਂ, ਜਾਂ ਫਿਰ ਬੰਦਾ ਕਹੇ ਕਿ ਮੈਨੂੰ ਕੋਈ ਜਨਾਨੀ ਦੀ ਲੋੜ ਨਹੀਂ, ਮੈਂ ਆਪ ਘਰ ਦਾ ਕੰਮ ਕਰ ਲਵਾਂਗਾ, ਤਾਂ ਇਹ ਬੜੀ ਹਾਸੋਹੀਣੀ ਗੱਲ ਹੈ।
ਬੰਦਾ ਤੀਵੀਂ ਇੱਕ ਦੂਜੇ ਦੇ ਪੂਰਕ ਹਨ, ਇਹ ਮੁੱਢ ਕਦੀਮੋਂ ਚੱਲੀ ਆ ਰਹੀ ਰੀਤ ਹੈ। ਪਰ ਕੁਝ ਆਪ ਮੁਹਾਰੇ ਬਣੇ ਹੋਏ ਘੜੰਮ ਚੌਧਰੀ ਟੀਵੀ ਸਾਹਮਣੇ ਕੁਝ ਇਹੋ ਜਿਹੀਆਂ ਗੱਲਾਂ ਕਹਿ ਜਾਂਦੇ ਹਨ, ਬਾਅਦ ਵਿੱਚ ਉਹਨਾਂ ਨੂੰ ਗੱਲ ਦਾ ਜਵਾਬ ਨਹੀਂ ਆਉਂਦਾ ਅਤੇ ਫਿਰ ਮੂੰਹ ਲੁਕਾਉਂਦੇ ਫਿਰਦੇ ਹਨ। ਕੁਝ ਐਸਾ ਹੀ Gurleen Chopra ਨਾਲ ਹੋਇਆ ਜਦੋਂ ਉਸਨੇ ਚੁੱਪ ਚਪੀਤੀ ਇੱਕਦਮ ਵਿਆਹ ਕਰਵਾ ਲਿਆ। ਵਿਆਹ ਕਰਵਾਉਣਾ ਕੋਈ ਮਾੜੀ ਗੱਲ ਨਹੀਂ, ਚੰਗੀ ਗੱਲ ਹੈ, ਵਿਆਹ ਕਰਵਾਉਣਾ ਵੀ ਸੀ, ਪਰ ਇੰਟਰਵਿਊ ਵਿੱਚ ਇਹ ਕਹਿਣਾ ਕਿ ਆਉਣ ਵਾਲੇ ਸਮੇਂ ਵਿੱਚ ਔਰਤਾਂ ਵਿਆਹ ਨਹੀਂ ਕਰਵਾਉਣਗੀਆਂ, ਮੇਰੇ ਕੋਲੋਂ ਸਟਾਂਪ ਤੇ ਲਿਖ ਕੇ ਲੈ ਲਓ। ਅਜੇ ਇਸ ਇੰਟਰਵਿਊ ਆਏ ਨੂੰ ਕੁਝ ਹੀ ਸਮਾਂ ਹੋਇਆ ਸੀ ਕਿ ਅਚਾਨਕ Gurleen Chopra ਨੇ ਖੁਦ ਹੀ ਵਿਆਹ ਕਰਵਾ ਲਿਆ। ਬੰਦੇ ਨਾਲ ਵਿਆਹ ਕਰਵਾਉਣ ਨਾਲ ਔਰਤ ਦੀ ਆਜ਼ਾਦੀ ਚਲੀ ਨਹੀਂ ਜਾਂਦੀ, ਫਿਰ ਬੰਦੇ ਦੀ ਔਰਤ ਨਾਲ ਵਿਆਹ ਕਰਵਾਉਣ ਨਾਲ ਆਜ਼ਾਦੀ ਕਿਵੇਂ ਚਲੀ ਗਈ? ਇਹ ਬੜੀਆਂ ਹਾਸੋਹੀਣੀਆਂ ਗੱਲਾਂ ਹਨ। ਕਦੇ ਨਾ ਕਦੇ ਇਨਸਾਨ ਫੁਕਰਪਣੇ ਵਿੱਚ ਕੁਝ ਇਹੋ ਜਿਹਾ ਇੰਟਰਵਿਊ ਵਿੱਚ ਕਹਿ ਜਾਂਦਾ ਹੈ ਜਿਸ ਦਾ ਬਾਅਦ ਵਿੱਚ ਜਵਾਬ ਦੇਣਾ ਔਖਾ ਹੋ ਜਾਂਦਾ ਹੈ। ਕੁਝ ਐਸਾ ਹੀ Gurleen Chopra ਨਾਲ ਹੋਇਆ। ਹੁਣ ਉਸਨੇ ਇਹ ਗੱਲ ਤਾਂ ਕਹਿ ਦਿੱਤੀ ਕਿ ਆਉਣ ਵਾਲੇ ਸਮੇਂ ਵਿੱਚ ਔਰਤਾਂ ਵਿਆਹ ਨਹੀਂ ਕਰਵਾਉਣਗੀਆਂ, ਮੇਰੇ ਕੋਲੋਂ ਲਿਖ ਕੇ ਲੈ ਲਓ, ਤੇ ਆਪ ਚੁੱਪ ਚਪੀਤੀ ਵਿਆਹ ਕਰਵਾ ਲਿਆ। ਕੀ ਗੱਲ, ਤੂੰ ਉਹਨਾਂ ਔਰਤਾਂ ਵਿੱਚ ਨਹੀਂ ਆਉਂਦੀ ਜਿਨ੍ਹਾਂ ਦੀ ਤੂੰ ਪੈਰਵਾਈ ਕਰਦੀ ਸੀ? ਤੁਸੀਂ ਐਸੀਆਂ ਗੱਲਾਂ ਹੀ ਕਿਉਂ ਕਰਦੇ ਹੋ ਜੋ ਤੁਹਾਨੂੰ ਮਜ਼ਾਕ ਦਾ ਵਿਸ਼ਾ ਬਣਾ ਦੇਣ? ਆਪਣੀ ਜ਼ੁਬਾਨ ਤੇ ਹਮੇਸ਼ਾ ਹੋਸ਼ੋ ਹਵਾਸ ਨੂੰ ਕਾਬੂ ਵਿੱਚ ਰੱਖਣਾ, ਇਹ ਸਿਆਣਿਆਂ ਨੇ ਹੀ ਸਾਨੂੰ ਸਿੱਖ ਦਿੱਤੀ ਹੈ ਕਿ ਘੱਟ ਬੋਲੋ, ਜਿੰਨਾ ਬੋਲੋ ਨਾਪ ਤੋਲ ਕੇ ਬੋਲੋ, ਕਿ ਅੱਗੇ ਤੋਂ ਤੁਹਾਨੂੰ ਕਦੇ ਕੋਈ ਤਕਲੀਫ ਨਾ ਹੋਵੇ। ਹੁਣ ਐਸੇ ਕਰਕੇ ਸੋਸ਼ਲ ਮੀਡੀਆ ਵਾਲੇ Gurleen Chopra ਦਾ ਮਜ਼ਾਕ ਉਡਾ ਰਹੇ ਹਨ ਤੇ ਦੂਜਾ ਉਹਨਾਂ ਦੇ ਵਿਆਹ ਨੂੰ ਲੈ ਕੇ ਵੀ ਇਹ ਗੱਲਾਂ ਹੋ ਰਹੀਆਂ ਹਨ ਕਿ Gurleen Chopra ਦੀ ਖੁਦ ਦੀ ਉਮਰ ਜ਼ਿਆਦਾ ਹੈ, ਉਸਨੇ ਮੁੰਡਾ ਚੁਣਿਆ ਹੈ ਬਾਈ ਤੇਈ ਸਾਲਾਂ ਦਾ। ਕੁਝ ਤਾਂ ਇਹ ਵੀ ਕਹਿ ਰਹੇ ਹਨ ਕਿ ਪਤਾ ਨਹੀਂ ਮੁੰਡੇ ਦੀ ਕੀ ਮਜਬੂਰੀ ਹੋਵੇਗੀ ਕਿ ਉਸਨੇ ਇੰਨੀ ਵੱਡੀ ਉਮਰ ਦੀ ਕੁੜੀ ਨਾਲ ਵਿਆਹ ਕਰਵਾਇਆ ਹੈ। ਕੁਝ ਦਾ ਕਹਿਣਾ ਕਿ ਉਹਨਾਂ ਦੀ ਲਵ ਮੈਰਿਜ ਹੈ, ਕੁਝ ਦਾ ਕਹਿਣਾ ਕਿ ਉਹਨਾਂ ਦੀ ਅਰੇਂਜ ਮੈਰਿਜ ਹੈ, ਪਰ ਉਹਨਾਂ ਤੋਂ ਇੱਕ ਗੱਲ ਤਾਂ ਸਾਫ਼ ਹੋ ਗਈ ਕਿ ਇਹਨਾਂ ਦੀ ਲਵ ਮੈਰਿਜ ਹੈ। Gurleen Chopra ਕਹਿੰਦੀ ਹੈ ਕਿ ਮੇਰੀ ਇਸ ਨਾਲ ਮੁਲਾਕਾਤ ਇੱਕ ਸੈੱਟ ਤੇ ਹੋਈ ਸੀ, ਉਸ ਤੋਂ ਬਾਅਦ ਸਾਡੇ ਵਿੱਚ ਦੋਸਤੀ ਹੋ ਗਈ ਅਤੇ ਉਸ ਤੋਂ ਬਾਅਦ ਅਸੀਂ ਇੱਕ ਹੋਣ ਦਾ ਫੈਸਲਾ ਕਰ ਲਿਆ। ਸੋ ਸਾਡੇ ਵੱਲੋਂ ਉਹਨਾਂ ਨੂੰ ਬਹੁਤ ਸਾਰੀਆਂ ਦੁਆਵਾਂ ਹਨ, ਉਹਨਾਂ ਦੇ ਨਵੇਂ ਜੀਵਨ ਦੀ ਨਵੀਂ ਸ਼ੁਰੂਆਤ ਵਾਸਤੇ ਢੇਰ ਸਾਰੀਆਂ ਮੁਬਾਰਕਾਂ। ਉੱਤੇ ਇੱਕ ਬੇਨਤੀ ਹੈ ਕਿ ਓਨਾ ਹੀ ਬੋਲੋ ਜਿੰਨਾ ਆਪਾਂ ਨੂੰ ਜ਼ਰੂਰਤ ਹੈ, ਅੱਗੇ ਜਾ ਕੇ ਆਪਾਂ ਨੂੰ ਇਹਨਾਂ ਗੱਲਾਂ ਦਾ ਜਵਾਬ ਦੇਣਾ ਪੈ ਸਕਦਾ ਹੈ ਤੇ ਲੋਕ ਫਿਰ ਮਜ਼ਾਕ ਉਡਾਉਣ ਲੱਗ ਜਾਂਦੇ ਹਨ। ਸੋ ਤੁਹਾਡਾ ਇਸ ਪੂਰੀ ਖਬਰ ਉੱਤੇ ਕੀ ਸੋਚਣਾ, ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇਕਰ ਆਪ ਜੀ ਨੂੰ ਇਹ ਖਬਰ ਚੰਗੀ ਲੱਗੀ ਤਾਂ ਹੋਰ ਵੀ ਸ਼ੇਅਰ ਕਰ ਦਿਓ। ਤੁਹਾਡਾ ਕੀ ਸੋਚਣਾ ਹੈ ਕਿ Gurleen Chopra ਨੇ ਜੋ ਇੰਟਰਵਿਊ ਵਿੱਚ ਕਿਹਾ ਸੀ ਸਹੀ ਕਿਹਾ ਸੀ, ਜਾਂ ਫਿਰ ਇਹ ਉਸ ਦੀ ਸਭ ਤੋਂ ਵੱਡੀ ਗਲਤੀ ਹੈ ਕਿ ਔਰਤ ਆਉਣ ਵਾਲੇ ਦਸ ਸਾਲਾਂ ਵਿੱਚ ਵਿਆਹ ਨਹੀਂ ਕਰਵਾਵੇਗੀ, ਮੇਰੇ ਕੋਲੋਂ ਸਟਾਂਪ ਉੱਤੇ ਲਿਖ ਕੇ ਲੈ ਲਓ, ਜਾਂ ਫਿਰ ਉਸ ਕੋਲ ਕੋਈ ਗਲਤੀ ਨਾਲ ਬੋਲਿਆ ਗਿਆ ਹੈ? ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਵੀਡੀਓ ਨੂੰ ਲਾਈਕ ਕਰਕੇ ਹਾਈਪ ਕਰ ਦੇਣਾ, ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।